ਵੋਟ ਹਾਂਜੀ, ਵੋਟਾਂ ਆ ਰਹੀਆਂ ਨੇ, ਫਿਰ ਕਿੱਧਰ ਪਾਉਂਗੇ?
ਕਿਹੜੇ ਵਾਲਾ? ਹਾਂ ਜੀ, ਇੱਧਰ ਹੀ ਪਾਵਾਂਗੇ ਜੀ।
ਕਿੱਧਰ?
ਆ ਖਾਲਸੇ ਨੂੰ।
ਖਾਲਸੇ ਕਿਹੜੇ ਨੂੰ?
ਮਨਜੀਤ ਮਾਨ।
ਹਾਂਜੀ,
ਮਨਜੀਤ ਮਾਨ। ਹਾਂ ਜੀ, ਨਾਂ ਭੁੱਲ ਜਾਂਦੇ, ਮਨਜੀਤ ਮਾਨ।
ਕਿਹੜਾ ਪਿੰਡ ਹੈ?
ਲਦਾਲ।
ਅੱਛਾ, ਲਦਾਲ ਪਿੰਡ ਹੈ।
ਹਾਂ ਜੀ, ਹਾਂ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ, ਵੋਟਾਂ ਆ ਰਹੀਆਂ ਨੇ ਜੀ, ਤੁਹਾਨੂੰ ਪਤਾ ਹੀ ਹੈ ਵੀ ਪੰਜ ਸਾਲਾਂ ਬਾਅਦ ਆਉਂਦੀਆਂ ਨੇ, ਹੁਣ ਡੇਢ ਕੁ ਸਾਲ ਬਾਅਦ ਫੇਰ ਆ ਗਈਆਂ।
ਇਹ ਕੀ ਚੀਜ਼ ਹੈ?
ਇਹ ਤਾਂ ਤੁਹਾਡੀ ਆਵਾਜ਼ ਖਿੱਚਦਾ ਹੈ। ਤੇ ਵੋਟ ਕਿੱਧਰ ਪਾਉਂਗੇ?
ਮੌਕਾ ਦਸਵੀਂ ਦਾ ਟਾਈਮ ਆ ਗਿਆ ਹਾਲ ਤਾਂ ਸਾਰੀ।
ਹਜੇ ਮੌਕਾ ਬਣੇ ਹੀ ਨਹੀਂ, ਸੱਤਰ ਸਾਲ ਹੋ ਗਏ।
ਉਹ ਸੱਤਰ ਦਾ ਹੋ ਗਿਆ ਹੁਣ, ਉਹ ਕੀ ਪਤਾ, ਉਹ ਕਹਿੰਦਾ ਮੈਂ ਖਿੱਚਦਾ, ਉਹ ਕਹਿੰਦਾ ਮੈਂ ਖਿੱਚਦਾ, ਕੀ ਪਤਾ ਮਨ ਕਿੱਧਰ ਭੱਗ ਜੇ ਫਿਰ।
ਅ- ਹਜੇ ਪ- ਪਏ ਨੇ ਦੁਬਾਰਾ ਤੇਰਾਂ ਦਿਨ ਹੈ।
ਹਾਂ, ਉਹ
ਬ- ਬਦਲ ਸਕਦਾ ਹੈ?
ਨਾ, ਬਦਲਦੇ ਦਾ ਮੌਕਾ ਦੱਸਦਾ ਤਾਂ ਬਣ ਜੂ ਹਾਂ।
ਹਜੇ ਬਣਿਆ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਗੱਲਬਾਤ ਹੈ ਫਿਰ, ਕਿ ਤੁਹਾਡਾ ਤੁਹਾਡਾ ਮਨ ਬਣ ਗਿਆ?
ਹਾਂ ਜੀ ਬਾਈ ਜੀ, ਸਾਡਾ ਨਾਮ ਸਿਮਰਨਜੀਤ ਮਾਨ ਕਣੀ ਹੈ। ਸਿਮਰਨਜੀਤ ਮਾਨ ਨੇ ਮਤਲਬ ਬਹੁਤ ਵਧੀਆ ਸੂਝਵਾਨ ਬੰਦੇ ਨੇ। ਜਿਹੜਾ ਸਾਡਾ ਪਿੰਡ ਹੈ, ਇਹ ਬਹੁਤ ਵਧੀਆ, ਮਤਲਬ ਇੱਕ ਇੱਥੇ ਗੁਰਦੁਆਰਾ ਹੈ, ਇੱਕ ਇੱਥੇ ਸ਼ਮਸ਼ਾਨ ਘਾਟ
ਹਾਂ। ਹਾਂ ਹੂੰ
ਅੱਛਾ, ਓ
ਹੈ, ਇੱਕ ਇਹ ਸਕੂਲ ਹੈ। ਸਾਰੇ ਪਿੰਡ ਦਾ ਬਹੁਤ ਵਧੀਆ, ਮਤਲਬ ਵਧੀਆ ਵਧੀਆ ਇਮਾਨਦਾਰ ਲੋਕ ਨੇ।
ਚੱਲਦੇ ਆ, ਮੈਂ ਅਗਲੇ ਕੰਮ ਹੈ।
ਇੱਕ ਆਬਾਦੀ ਹੈ ਪਿੰਡ ਦੀ?
ਚੌਵੀ ਸੌ ਤਾਂ ਵੋਟ ਹੈ।
ਚੌਵੀ ਸੌ ਵੋਟ ਹੈ, ਫਿਰ ਆਬਾਦੀ ਤਾਂ ਪੰਜ ਹਜ਼ਾਰ ਹੈ।
ਹਾਂ, ਉਹ ਤਾਂ ਪੰਜ ਹੋ ਗਈ। ਹਾਂ, ਮੈਂ ਤਾਂ ਪੰਜ ਹਜ਼ਾਰ ਹੋ ਗਈ, ਚੌਵੀ ਸੌ ਵੋਟ ਹੈ ਜੀ।
ਹਾਂ, ਪਚਵੰਜਾ ਸੌ ਦੇ ਲਗਭਗ ਹੈ।
ਹਾਂ, ਸ਼ਮਸ਼ਾਨ ਘਾਟ ਇੱਕ ਹੈ ਜੀ ਇੱਥੇ।
ਇੱਕ ਤਾਂ ਸ਼ਮਸ਼ਾਨ ਘਾਟ ਹੈ, ਕੋਈ ਇਹ ਤਾਂ ਨਹੀਂ ਹੈਗਾ ਵੀ ਐਸੀਆਂ ਦਾ ਅੱਡ,
ਹਾਂ, ਨਾ ਨਾ ਜੀ, ਇੱਥੇ ਕੋਈ ਫਤਵਾਜੀ ਹੈ ਹੀ ਨਹੀਂ ਪਿੰਡ ਦੇ ਵਿੱਚ ਜੀ ਫਤਵਾਜੀ।
ਤੇ ਇੱਕੇ ਗੁਰਦੁਆਰਾ ਹੈ, ਇੱਕੇ ਸਕੂਲ ਹੈ।
ਇੱਕੇ ਗੁਰਦੁਆਰਾ ਜੀ, ਇੱਕੇ ਸਕੂਲ ਹੈ ਜੀ। ਹਾਂ ਜੀ, ਇੱਕੇ ਮਸਜਿਦ ਹੈ।
ਨਹੀਂ, ਇਹ ਪਿੰਡ ਮੈਂ ਕਹਿੰਦਾ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਸਾਰੇ ਪਿੰਡ ਨੂੰ, ਗਾਗੇ ਨੂੰ।
ਹਾਂਜੀ,
ਵਿਧਾਨ ਸਭਾ ਹਲਕਾ ਦਿੜਬੇ 'ਚ ਪੈਂਦਾ ਹੈ।
ਠੀਕ ਹੈ ਜੀ।
ਨਹੀਂ ਜੀ, ਹਰੇਕ ਪਿੰਡ 'ਚ ਜਦੋਂ ਵੜਦੇ ਆ, ਪਹਿਲਾਂ ਜੀ ਆਹ ਐਸੀਆਂ ਦਾ, ਮਜਬੀ ਸਿੰਘਾਂ ਦਾ, ਆਹ ਜੱਟਾਂ ਤੇ ਆਪਣਾ ਆਹ ਸ਼ਮਸ਼ਾਨ ਘਾਟ, ਜਦੋਂ ਵੀ ਪਿੰਡ 'ਚ ਵੜਦੇ ਆ ਜੀ ਚ
ਹਾਂਜੀ, ਨਾ ਨਾ, ਸਾਡੇ ਪਿੰਡ ਵਿੱਚ ਇਹੋ ਜਿਹਾ ਕੋਈ ਉਹ ਨਹੀਂ ਹੈ ਜੀ, ਇੱਕੇ ਸ਼ਮਸ਼ਾਨ ਘਾਟ ਹੈ ਜੀ, ਇੱਕੇ ਸ਼ਮਸ਼ਾਨ ਘਾਟ ਹੈ ਇੱਕੇ ਜੀ।
ਇੱਕੇ ਸ਼ਮਸ਼ਾਨ ਘਾਟ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ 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 ਵੱਡੀ ਗੱਲ ਹੈ ਜੀ।
ਬਹੁਤ ਵਧੀਆ ਲੀਡਰ ਨੇ ਜੀ।
ਇਹ ਸਾਰੇ ਪੰਜਾਬ ਨੂੰ ਇਹ ਕਹਿੰਦੇ ਆ ਕਿ ਬਾਬੇ ਨਾਨਕ ਦਾ ਜਿਹੜਾ ਸਿਧਾਂਤ ਹੈ ਉਹ ਗਾਗੇ ਪਿੰਡ ਨੇ ਅਪਣਾਇਆ ਹੋਇਆ ਹੈ।
ਹਾਂਜੀ ਹਾਂ, ਇੱਕੇ ਹੈ ਜੀ।
ਨਹੀਂ ਮੈਨੂੰ ਤਾਂ ਕਿਸੇ ਪਿੰਡ ਇੱਕੇ ਹੈ। ਨੌਜਵਾਨ ਖੜੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕੀ ਚੱਲਦਾ ਫਿਰ?
ਬਸ ਜੀ, ਮਾਨ ਸਾਹਿਬ ਨੂੰ ਪਾਵਾਂਗੇ ਜੀ ਵੋਟ।
ਵੋਟ ਬਣੀ ਹੋਈ ਹੈ?
ਹਾਂਜੀ ਹਾਂਜੀ, ਬਣ ਗਈ ਜੀ, ਫਸਟ ਟਾਈਮ ਹੀ ਪਾਉਣੀ ਆ ਜੀ ਵੋਟ।
ਅੱਛਾ, ਪਹਿਲੀ ਵਾਰੀ ਇਹ ਪਾਉਂਗੇ, ਫਿਰ ਸਾਰੀ ਉਮਰ ਗਰਮੇ ਰਹੋਗੇ, ਹੈ ਨਾ?
ਹਾਂਜੀ ਹਾਂਜੀ। ਹਾਂ, ਪਹਿਲੀ ਵਾਰੇ ਮਾਨ ਨੂੰ ਪਾਵਾਂਗੇ ਜੀ। ਹੋਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕੀ ਮਾਹੌਲ ਹੈ?
ਵੋਟਾਂ ਦਾ ਮਾਹੌਲ ਹੈ ਜੀ, ਵੋਟ ਪਾਵੇ ਮਾਨ ਸਾਹਿਬ ਨੂੰ ਜੀ।
ਕੀ ਨਾਮ ਹੈ?
ਸੁਖਬੀਰ ਸਿੰਘ ਜੀ।
ਸੁਖਬੀਰ ਸਿੰਘ। ਪਹਿਲੀ ਵਾਰੀ ਇਹ ਬਣੀ ਹੈ?
ਹਾਂ ਜੀ।
ਠੀਕ ਹੈ। ਤੁਸੀਂ ਬਈ?
ਸਰ, ਸਪੋਰਟ ਹੈ ਜੀ ਗੱਲੀ।
ਹੈਂ ਜੀ?
ਸਪੋਰਟ ਹੈ ਗੱਲੀ ਮਾਨ ਸਾਹਿਬ ਨੂੰ ਜੀ।
ਅੱਛਾ, ਵੋਟ ਬਣੀ ਨਹੀਂ?
ਨਾ ਜੀ।
ਕਿੰਨੀ ਉਮਰ ਹੈ?
ਮੇਰੀ ਅਠਾਰਵਾਂ ਲੱਗਿਆ ਜੀ।
ਅੱਛਾ, ਰਹਿ ਗਈ ਬਣਨ ਕਣੀਓ।
ਹਾਂ ਜੀ।
ਚਲੋ ਗਾਹਾਂ ਨੂੰ ਬਣ ਜੂਗੀ।
ਸਰਪੰਚੀ ਵੇਲੇ ਪਵਾ ਲਾਂਗੇ ਜੀ।
ਸਰਪੰਚੀ ਵੇਲੇ ਪਵਾ ਲਓਗੇ ਭਾਈ, ਦੇਖਦੇ ਹਾਂ ਹੁਣ ਕੀ ਕਰਦੇ ਹੋ। ਹੂੰ ਹਾਂਜੀ, ਕੀ ਨਾਮ ਹੈ ਬਾਈ?
ਮਨਦੀਪ ਸਿੰਘ ਜੀ।
ਹਾਂ ਮਨਦੀਪ ਸਿੰਘ, ਫਿਰ ਵੋਟਾਂ ਆ ਰਹੀਆਂ ਨੇ।
ਹਾਂ ਜੀ, ਸਰਦਾਰ ਮਾਨ ਸਾਹਿਬ ਨੂੰ ਪੈਣੀ ਹੈ ਜੀ।
ਅੱਛਾ, ਉਧਰੇ ਪਾਉਂਗੇ।
ਉੱਧਰ ਪਾਵਾਂਗੇ।
ਇੱਕ ਮੈਂ ਤੁਹਾਡੇ ਪਿੰਡ 'ਚ ਜਦੋਂ ਉੱਥੋਂ ਆਪਣਾ ਲਹਿਰੇ ਵਾਲੇ ਪਾਸਿਓਂ ਸ਼ੁਰੂ ਐਂਟਰੀ ਕਰੀ ਸੀ, ਕੋਈ ਮਿਲੇ ਹੀ ਨਹੀਂ ਦੂਜਾ ਬੰਦਾ, ਇਹ ਕੀ ਚੱਕਰ ਹੈ?
ਇਹ ਚੱਕਰ ਬਾਕੀ ਸਰ ਤਾਂ ਵਿਕੇ ਹੋਏ ਨੇ ਜੀ।
ਹਾਂ,
ਇਕੱਲੇ ਮਾਨ ਸਾਹਿਬ ਜਿਹੜੇ ਉਹਦੇ ਸਟੈਂਡ ਤੇ ਖੜੇ ਨੇ, ਸਾਰੇ ਮਤਲਬ ਦਿੱਲੀ ਦੇ ਦੱਲੇ ਨੇ।
ਪਿਛਲੀ ਵਾਰੀ ਬਹੁਤ ਵੋਟਾਂ ਦੇ ਵਿੱਚ ਜਿੱਤਿਆ ਜੀ, ਐਤਕੀ ਬਹੁਤ।
ਜਿਤਾਇਆ ਵੀ ਆ ਇੱਕ ਇੱਕੋ ਬੰਦਾ ਜਿਹੜਾ ਉਹਦੇ ਸਟੈਂਡ ਤੇ ਖੜ੍ਹਿਆ।
ਪਹਿਲਾਂ ਤੁਹਾਡੇ ਪਿੰਡ 'ਚ ਵੱਧ ਗਈ ਸੀ ਵੋਟ?
ਹਾਂ, ਬਹੁਤ ਵੋਟ ਵਧੀਆ ਜੀ।
ਹਾਂ, ਵਧੀਆ ਦੀ ਲੀਡ ਤੇ ਜਿਤਾਈ ਤੀ।
ਪਿਛਲੇ ਆਹ ਸਾਡੇ ਪਿਛਲੇ ਪਲਾਨ ਦੇ ਵਿੱਚ ਸਾਰੇ ਪਿੰਡ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਆਪਣੇ ਪਿੰਡ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੂੰ ਪਈਆਂ ਨੇ ਜੀ। ਐਤਕੀ ਵੀ ਅਸੀਂ ਬਹੁਤ ਵੱਡੇ ਹੱਲੇ ਦੇ ਨਾਲ ਸਿਮਰਨਜੀਤ ਮਾਨ ਨੂੰ ਇੱਥੋਂ ਜਿੱਤਿਆ ਰਹੇ ਹਾਂ ਜੀ, ਇਸ ਪਿੰਡ ਦੇ ਵਿੱਚ।
ਅੱਛਾ, ਹਾਂਜੀ, ਸਤਿ ਸ੍ਰੀ ਅਕਾਲ।
ਹਾਂਜੀ, ਬਹੁਤ ਵੱਡੀ ਲੀਡ ਦੇ ਨਾਲ।
ਬਣੀਆਂ ਵੋਟ?
ਹਾਂਜੀ, ਵੋਟ ਤਾਂ ਜਮਾਂ ਸਪੋਰਟ ਹੈਗੀ ਆ ਪਰ ਪੂਰੀ
ਅੱਛਾ, ਸਪੋਰਟ ਕਿਹਦੀ ਕਰ ਰਹੇ ਹੋ?
ਮਾਨ ਸਾਹਿਬ ਦੀ।
ਮਾਨ ਸਾਹਿਬ ਦੀ। ਆਹ ਪਿੰਡ ਦੇ ਵਿੱਚ ਇੱਕੇ ਗੁਰਦੁਆਰਾ, ਇੱਕੇ ਸਕੂਲ ਹੈ, ਇੱਕੇ ਸ਼ਮਸ਼ਾਨ ਘਾਟ ਹੈ, ਯਾਨੀ ਕਿ ਜਾਤ ਪਾਤ ਜਿਹੜੀ ਬਾਬੇ ਨਾਨਕ ਦੀ ਜਿਹੜੀ ਵਿਚਾਰਧਾਰਾ ਇਹਨਾਂ ਨੇ ਅਪਣਾਈ ਹੋਈ ਹੈ, ਜੇ ਕਹਿ ਦਈਏ ਗੱਲ ਨੂੰ।
ਇੱਕ ਸਕੂਲ ਹੈ ਜੀ।
ਇੱਧਰ ਬਾਈ ਸਾਹਿਬ ਆ ਰਹੇ ਨੇ। ਹਾਂਜੀ ਬਾਈ ਜੀ, ਠੀਕ ਠਾਕ?
ਠੀਕ ਠਾਕ ਜੀ।
ਵੋਟਾਂ ਆ ਰਹੀਆਂ ਨੇ ਫਿਰ?
ਮੈਨੂੰ ਨੀ ਪਤਾ ਜੀ।
ਨਾ ਦੱਸ ਦੇ ਕਿਹਨੂੰ ਪਾਵੇਂਗਾ ਵੋਟ ਤਾਂ ਦੱਸ ਦੇ, ਐਂ ਕਿਉਂ ਕਰਦਾ? ਦੋ ਚਾਰ ਤੱਕ ਘੱਟੋ ਘੱਟ ਮਿਲਣਾ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਆਓ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਕੀ ਨਾਮ ਹੈ ਜੀ?
ਲਾਭ ਸਿੰਘ ਜੀ।
ਲਾਭ ਸਿੰਘ ਜੀ, ਗਾਗਾ ਪਿੰਡ ਹੈ।
ਹਾਂਜੀ ਹਾਂਜੀ ਹਾਂਜੀ।
ਫਿਰ ਵੋਟਾਂ ਆ ਰਹੀਆਂ ਨੇ।
ਵੋਟਾਂ ਜੀ ਸਿਮਰਨਜੀਤ ਮਾਨ ਨੂੰ ਜੀ।
ਮੈਂ ਤਾਂ ਆਸ ਕਰਕੇ ਆਇਆ ਸੀ ਵੀ ਦੂਜੀ ਵੀ ਦੂਜੀ ਪਾਰਟੀ ਦਾ ਨਿਕਲੂਗਾ ਕੋਈ।
ਮਹਾਂ ਮਾਨ ਨੂੰ ਜੀ। ਨਾ ਨਾ, ਅਸੀਂ ਤਾਂ ਪੱਕੇ ਮੰਨਦੇ ਆ, ਸਾਰਾ ਪਿੰਡ ਹੀ ਵਾਢਿਓ ਲੈ।
ਹਾਂ, ਸਾਰਾ ਪਿੰਡ ਹੀ।
ਸਾਡਾ ਸਾਡਾ ਤਾਂ- ਮੈਨੂੰ ਕਿਸੇ ਦਾ ਪਤਾ ਨਹੀਂ, ਸਾਡਾ ਪਰਿਵਾਰ ਸਾਰਾ ਬ- ਮਾਨ ਨੂੰ ਪਾਵਾਂਗੇ।
ਹਾਂਜੀ, ਵੋਟਾਂ ਆ ਰਹੀਆਂ ਨੇ ਫਿਰ ਆਪਣਾ ਕਿਹਨੂੰ ਪਾਉਂਗੇ?
ਵੋਟਾਂ ਸਾਰਿਆਂ ਨੂੰ ਰਲਵੀਆਂ ਪਾ ਦਾਂਗੇ ਜੀ, ਰਲਵੀਆਂ ਪਾ ਦਾਂਗੇ ਸਾਰਿਆਂ ਨੂੰ ਵੀ।
ਹੈ ਰਲਮੀਆਂ ਕਿਵੇਂ?
ਅੱਧੀਆਂ ਕੁ ਉੱਧਰ ਪਾ ਦਾਂਗੇ, ਅੱਧੀਆਂ ਕੁ ਉੱਧਰ ਪਾ ਦਾਂਗੇ।
ਕਿਹਨੂੰ ਕਿਹਨੂੰ ਪਾਉਂਗੇ ਅੱਧੀਆਂ ਅੱਧੀਆਂ?
ਉਹ ਮੌਕਾ ਦੱਸੂਗਾ ਜੀ।
ਹਜੇ ਮੌਕਾ ਬਣਿਆ ਨਹੀਂ, ਦੇਖਦੇ ਹਾਂ ਜੇ ਕੋਈ।
ਹਾਂਜੀ ਹਾਂਜੀ ਹਾਂਜੀ, ਕਿਹੜੇ ਆ?
ਹਾਂਜੀ ਵੋਟ, ਹਾਂਜੀ ਵੋਟਾਂ ਆ ਰਹੀਆਂ ਨੇ, ਫਿਰ ਕਿੱਧਰ ਪਾਉਂਗੇ?
ਹਾਂਜੀ, ਜੀ ਪਾਵਾਂਗੇ ਜੀ।
ਕਿੱਧਰ?
ਆ ਖਾਸੇ ਨੂੰ।
ਖਾਲਸੇ ਕਿਹੜੇ ਨੂੰ?
ਮਾਨ, ਮਨਜੀਤ ਮਾਨ।
ਹਾਂਜੀ, ਅੱਛਾ, ਨਾਂ ਭੁੱਲ ਜਾਂਦੇ ਹੋ।
ਹਾਂਜੀ, ਨਾਂ ਭੁੱਲ ਜਾਂਦੇ, ਮਨਜੀਤ ਮਾਨ।
ਕਿਹੜਾ ਪਿੰਡ ਹੈ?
ਲਰਾਲ।
ਅੱਛਾ, ਲਦਾਲ ਪਿੰਡ ਹੈ।
ਹਾਂਜੀ ਹਾਂਜੀ, ਲਰਾਲ ਜੀ, ਸਬਜ਼ੀ ਵਾਲਾ।
ਅੱਛਾ, ਲਦਾਲ, ਠੀਕ ਹੈ। ਦੇਖ ਸਕਦੇ ਹੋ ਜੀ, ਨਾਂ ਭੁੱਲ ਜਾਂਦੇ ਨੇ, ਕਹਿੰਦੇ ਖਾਲਸੇ ਨੂੰ ਪਾਵਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂ, ਵੋਟਾਂ ਆ ਰਹੀਆਂ ਨੇ, ਕਿੱਧਰ ਪਾਉਂਗੇ?
ਦੇਖਾਂਗੇ ਬਾਈ, ਟਾਈਮ ਮਨ ਬਣਾਵਾਂਗੇ, ਹੱਲ ਬਣਾਇਆ ਨਹੀਂ।
ਫਿਰ ਮਨ ਹਜੇ ਬਣੇ ਹੀ ਨਹੀਂ, ਕਿੰਨਾ ਚਿਰ ਹੋ ਗਿਆ, ਕਦੋਂ ਬਣੂਗਾ?
ਖੇਤੀ ਖੂਤੀ 'ਚ ਫਿਰਦੇ ਹਾਂ।
ਅੱਛਾ, ਹੁਣ ਤਾਂ ਵਿਹਲੇ ਹੋ ਗਏ। ਮਿਰਚਾਂ ਲਿਆਓ?
ਹਾਂ, ਵਿਹਲੇ ਹਾਂ।
ਆਪਦੀਆਂ ਲਾਈਆਂ ਹੋਈਆਂ ਨੇ?
ਹਾਂ।
ਮੁੱਲ ਲਈਆਂ ਨੇ?
ਨਾ, ਆਪਦੀਆਂ ਲਾਈਆਂ।
ਹਾਂ, ਆਪਦੀਆਂ ਲਾਈਆਂ ਹੋਈਆਂ ਨੇ। ਹਜੇ ਵੋਟ ਪਾਉਣ ਦਾ ਮਨ ਬਣਿਆ ਨਹੀਂ, ਹਜੇ ਬਣਾਉਂਗੇ।
ਨਾ, ਹੁਣ ਬਣਾਵਾਂਗੇ ਜੀ। ਹਾਂ।
ਜਿੰਨਾ ਵੀ ਜ਼ੋਰ ਲੱਗਿਆ।
ਅੱਛਾ,
ਹਾਂਜੀ ਹਾਂਜੀ, ਪੂਰਾ ਜ਼ੋਰ ਲਾਵਾਂਗੇ ਜੀ ਦੱਬ ਕੇ।
ਦੇਖ ਸਕਦੇ ਹੋ ਜੀ, ਸਬਜੀ ਸਬਜੀ ਵੇਚ ਰਿਹਾ ਬਾਈ।
ਹਾਂਜੀ,
ਕੀ ਨਾਮ ਹੈ ਬਾਈ?
ਰਣ ਸਿੰਘ ਆ ਜੀ, ਰਣ ਸਿੰਘ, ਰਣ ਸਿੰਘ ਲਦਾਲ।
ਰਾਮ ਸਿੰਘ ਲਦਾਲ, ਲਦਾਲ ਤੋਂ ਮਿਲਿਆ। ਦੇਖ ਸਕਦੇ ਹੋ ਖੱਚਰ ਦੇ ਉੱਤੇ ਸਬਜ਼ੀ ਵੇਚ ਰਿਹਾ ਹੈ। ਤੇ ਦੇਖ ਸਕਦੇ ਹੋ ਵੀ ਕਹਿੰਦੇ ਜੀ ਵੋਟਾਂ ਲਾ, ਦੇਖ ਸਕਦੇ ਹੋ ਪ੍ਰਚਾਰ ਕਰ ਰਹੇ ਹੋ ਨਾਲ ਨਾਲੇ ਸਬਜ਼ੀ ਵੇਚ ਰਹੇ ਹੋ।
ਜੱਟ ਕੇ ਪਾਵਾਂਗੇ। ਹਾਂਜੀ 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 ਹਾਂਜੀ, ਪੂਰਾ ਜੱਟ ਕੇ ਪਾਵਾਂਗੇ ਜੀ ਵੋਟਾਂ।
ਦੇਖ ਸਕਦੇ ਹੋ ਨਾਲੇ ਸਬਜ਼ੀ ਵੇਚ ਰਿਹਾ ਬਾਈ ਰਾਮ ਸਿੰਘ, ਪਿੰਡ ਲਦਾਲ।
ਰਣ ਸਿੰਘ।
ਰਣ ਸਿੰਘ, ਰਣ ਸਿੰਘ ਰਣ ਦੇ ਮੈਦਾਨ ਦੇ ਵਿੱਚ ਦੇਖ ਸਕਦੇ ਹੋ, ਨਾਲੇ ਤਾਂ ਫਿਰ ਰਿਹਾ ਤੇ ਨਾਲ ਸਬਜ਼ੀ ਵੇਚ ਰਿਹਾ, ਨਾਲੇ ਪ੍ਰਚਾਰ ਕਰ ਰਿਹਾ।
ਹਾਂਜੀ ਹਾਂਜੀ, ਰਣ ਸਿੰਘ। ਹਾਂਜੀ, ਪੂਰਾ ਜੱਟ ਕੇ ਪਾਵਾਂਗੇ ਜੀ, ਜੱਟ ਕੇ।
ਦੇਖੋ
ਦੇਖੋ ਜੀ,
ਦੇਖ ਸਕਦੇ ਹੋ, ਵਿਧਾਨ ਸਭਾ ਹਲਕਾ ਦਿੜਬਾ ਪੈਂਦਾ ਇਹ।
ਹਾਂ ਜੀ, ਹਾਂ ਜੀ।